ਖੋਲ ਇਹ ਤਾਂ ਟਾਇਰ ਖੋਲ ਲਿਆ। ਆਹ ਖੜਾ ਦੇਖੋ ਤੁਸੀਂ ਬੰਦੇ ਬੰਦੇ ਕੀ ਕੰਮ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਦੇਖੋ ਤੁਸੀਂ ਪੰਜਾਬ ਦੇ ਪੰਜਾਬ ਦੀ ਜਿਹੜੀ ਸਭ ਤੋਂ ਕੀਮਤੀ ਚੀਜ਼ ਹੈ ਉਹ ਆਹ ਗਰੀਬੀ ਦਾ ਸਟੋਰ। ਦੇਖੋ ਬੰਦੇ ਕਿਵੇਂ ਜਿੰਦੇ ਲਾ ਰਹੇ ਨੇ। ਹਲੇ ਵੀ ਬਾਹਰੇ ਬਾਹਰੇ ਬਾਅਦ ਚ ਨਿਕਲਣਾ ਪਹਿਲਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਅਸੀਂ ਫਿਰ ਤੋਂ ਐਂਟਰੀ ਮੰਡੀ ਦੇ ਵਿੱਚ ਮਾਰੀ ਹੈ। ਸਾਡੇ ਤੋਂ ਬੱਚੇ ਦੇਖੋ, ਹੈਲੋ ਕਰੋ, ਹੈਲੋ ਕਰੋ। ਆਹ ਜੀ ਸਟੋਰ ਤੁਹਾਨੂੰ ਦੱਸਿਆ ਜੀ ਪਹਿਲਾਂ ਤਿਆਰ ਕਰਾਇਆ ਹੈਗਾ, ਤੇ ਇੱਕ ਆਪਣਾ ਟਰੈਕਟਰ ਉਹ ਖੜਾ ਹੁਣ ਮੰਡੀ ਚ ਲਾ ਕੇ ਨਾਲ ਨਾਲ ਤੁਲੀ ਜਾਂਦੀ ਆਪਣੀ। ਤੇ ਫਿਰ ਆਪਣੇ ਅੱਜ ਦਸ ਕਿੱਲੇ ਰਹਿ ਗਏ, ਉਹ ਵੱਢਣੇ, ਤੇ ਇੱਕ ਛੱਬੀ ਰਹਿ ਗਈ, ਫਿਰ ਉਹ ਵੱਢਣੀ ਹੈ। ਫਿਰ ਇਹ ਤੋਂ ਬਾਅਦ ਆਪਾਂ ਕਣਕ ਬੀਜਣ ਦਾ ਕੰਮ ਸਟਾਰਟ ਕਰਾਂਗੇ। ਤੁਸੀਂ ਦੱਸੋ ਸਾਰੇ ਕਿਵੇਂ ਹੋ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਕਿੱਲੇ ਰਹਿ ਗਏ? ਕਿੱਲੇ ਜੀ?
ਹਾਂ,
ਕਿੱਲੇ ਤਾਂ ਰਹਿ ਗਏ ਬਸ ਪੰਦਰਾਂ ਤੇ ਦਸ ਪੱਚੀ, ਪੱਚੀ ਕਿੱਲੇ ਰਹਿ ਗਏ। ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੂੰ ਦੇਖੋ ਜੀ ਵਿੱਚ ਹੀ ਕਰਚੇ ਵੱਢਣ ਦਾ ਕੰਮ ਚੱਲ ਰਿਹਾ ਹੈ। ਇਧਰ ਆਪਾਂ ਖੜੇ, ਚੈੱਕ ਕਰੋ। ਕਰਚੇ ਵੱਢਦੇ ਓਏ, ਉਹ ਕਰਚੇ, ਉਹ ਟਰਾਲੀ ਹੋਰ ਪਊ, ਟੈਂਕੀ ਇੱਕ ਹੋਰ ਪਊਗੀ।
ਟੈਂਕੀ ਹੋਰ ਪਊ, ਭਰਤਾ ਜਾਣਗੇ ਟਰਾਲੀ, ਉਹ ਗੁਰਜੂਗੀ ਬਾਹਰ ਚ ਕਿੱਲੇ ਚ।
ਚਾਹੀਏ ਸਾਡੇ ਚਾਹੀਏ। ਆਏ ਮਾਮੇ ਵਾਲਾ, ਉਹ ਮਾਮੇ ਵਾਲਾ, ਮਾਮੇ ਵਾਲਾ, ਉਹ ਟਰਾਲੀ ਗੁੜ ਨਾ ਜਾਵੇ। ਉਹ ਮਾਮੇ ਵਾਲਾ ਪਰੇ ਵੀ ਮੜੇ ਸ਼ਾਰਟ ਦਿਖਾ ਦੀ ਆਪਾਂ ਦੱਸਾਂ। ਅੱਜ ਆਪਣੀ ਵਾਢੀ ਦਾ ਜਮਾ ਆਖਰੀ ਦਿਨ ਹੈਗਾ ਜੀ। ਇਸ ਤੋਂ ਬਾਅਦ ਕੱਲੀ ਮੱਕੀ ਵਾਲੀ ਰਹਿ ਜੂਗੀ। ਤੇ ਆਪਣੇ ਕੋਲ ਆਹੀ ਤਿੰਨ ਕਿੱਲੇ ਰਹਿ ਗਏ ਬਸ। ਆਹ ਦੋ ਕਿੱਲਿਆਂ ਟੱਕ ਹੈ ਤੇ ਕਿੱਲਾ ਹੈ। ਇੱਧਰ ਆਪਾਂ ਇੱਕ ਲਾਇਆ ਹੈ।
ਥੋੜੇ ਫਿਰ ਉੱਥੇ ਲੈ ਕੇ ਚੱਲੋ ਤਾਂ ਜੇ
ਇੱਥੇ ਬਹਿ ਕੇ ਪੀ ਲੈਣੇ, ਉਹ ਇੱਥੇ ਪੀ ਲੈਣੇ।
ਰੋਟੀ ਆਈ ਨਹੀਂ।
ਪਾਣੀ ਪੂਣੀ ਉੱਥੇ ਚਲੋ ਉੱਥੇ।
ਆ ਕੈਂਪਰ ਲਾ ਲਿਆ ਬਈ, ਸਾਡੇ ਕੋਲ ਪਾਣੀ ਹੈਗਾ, ਕੈਂਪਰ ਲਾ ਲਿਆ ਹੈ।
ਹੈ ਨਹੀਂ ਕੈਂਪਰ ਚ। ਤੁਸੀਂ ਲੈ ਕੇ ਨਹੀਂ ਆਏ?
ਓਏ ਲੈ ਕੇ ਭੁੱਲ ਗਿਆ ਯਾਰ। ਅੱਜ ਅੱਜ ਦਾ ਆਖਰੀ ਦਿਨ ਹੈ, ਕੋਈ ਗੱਲ ਨਹੀਂ, ਪਾਣੀ ਦੀ ਪਾਰਟੀ ਤਾਂ ਕਰੀ ਸਕਦਾ ਹੈ, ਆਖਰੀ ਦਿਨ ਹੈ, ਅੱਜ ਤਾਂ ਦੰਦ ਕੱਢ ਲੈ।
ਪਾਣੀ ਦੀ ਬਾਲਟੀ ਵੀ ਨਹੀਂ ਕਰ ਸਕਦਾ।
ਆਹ ਦੇਖ ਬਾਈ, ਮਾਲਕ ਦਾ ਫਰਕ ਹੁੰਦਾ। ਦੇਖੀ ਆਉਣ ਸਾਰ ਮੈਂ ਖੋਲਣ ਲੱਗ ਗਿਆ ਜੀ।
ਹਾਂ, ਮਾਲਕ ਦਾ ਮਸੂਰਾ ਫੜੀ ਕਰਾਂ।
ਹੱਲ ਬੇਟਾ ਹੋਇਆ
ਫੜ ਲੈ ਕੈਂਪਰ।
ਹੈ ਹਲ
ਤੂੰ ਉਤਰਿਆ।
ਲੈ ਔਖਾ ਹੋ ਜਾਂਦਾ ਮੁੜਿਆ ਮੁੜਿਆ।
ਹੁਣ ਕਿਹੜਾ ਲਈ ਜਾਂਦਾ? ਚਲੋ ਲੈ ਕਿਹੜਾ ਲੈ ਜਾਏਗਾ ਇੱਕ।
ਹਾਂ ਜੀ ਮੇਰੀ
ਲਗਰ ਬਣਾ ਦੇ ਮੈਂ।
ਦੇਖੀ ਜਾਊ, ਦੇਖ ਲਾਂਗੇ।
ਦੇਖੋ ਜੀ।
ਯਾਰ ਮੈਂ ਉਹਦੇ ਕੋਲ ਕਿੰਨਾ ਕੁ ਹੈ ਐ ਜਗ੍ਹਾ ਕਹਿਣ ਨਹੀਂ ਹੋਈ ਤਾਂ ਕੰਮ ਦੋ ਨਹੀਂ ਕੀ ਨਾ ਕਿੱਤਿਆਂ ਤੇ ਰਹਿ ਗਿਆ। ਮਿੱਟੀ ਵਾਲੀ ਗੱਲ ਕਹਿੰਦਾ ਕੰਨ ਤੇ ਲਾਇਆ ਕਰਦੇ ਜਦੋਂ ਕਹਿੰਦਾ ਮਸ਼ੀਨ ਦੇ ਲੱਗ ਲੱਗ ਤੇ ਲਾਉਣਾ ਤਾਂ ਫੋਟੋ ਹੁਣ ਤੇਰੀ।
ਮੈਂ ਮੇਰੀ ਦੇਖ ਲਿਆ ਫਿਰ ਮੈਂ ਗੁੱਸਾ ਮੇਰਾ ਪਤਾ
ਤਾਂ ਗੁੱਸਾ ਤਾਂ ਤੇਰੇ ਤਾਂ ਬੜਾ ਵੱਡਾ ਗੁੱਸਾ ਤੇਰਾ ਤਾਂ, ਤੈਨੂੰ ਉਹ ਦੱਸੂ ਨਹੀਂ ਤੈਨੂੰ।
ਕੌਣ ਹੈ।
ਉਹ ਜ਼ਿਆਦਾ ਲੈ ਜਾ ਕੇ ਤਾਂ ਯਾਰ।
ਲੈ ਤੂੰ ਚਾਹ ਵੀ ਮੈਂ ਲੈ ਕੇ ਜਾਊਂ ਤੇ ਪਾਣੀ ਦੇ ਲੈ ਕਿਲੋ ਨਾ
ਉਹ ਨਾ ਮੈਨੂੰ ਫੋਨ ਕਰ ਲੈ, ਪਰ ਮੇਰੀ ਦਸਤਾਰ ਲਾਹੀ ਦਿੰਦੀ
ਉਸਤਾਦ ਤੈਨੂੰ ਮੈਂ ਤੂੰ ਬਚ ਦੇਂਗਾ, ਤੂੰ ਮੈਥੋਂ ਹੱਡੇ ਹੁੱਡਿਆਂ ਤੇ ਖਾਏਂਗਾ ਤੂੰ।
ਆ ਵੀ ਬਟਨ ਟੱਕ ਟੱਕਾ ਦੇ ਆ ਖੜਾ ਇੱਕ ਟੱਕ ਆਪਣਾ।
ਹਾਂ,
ਪੌਂਡੀ ਕਿਵੇਂ ਪੌਂਡੀ?
ਕੁੰਡੀ ਦਾ ਸੁੱਕਣ ਸੁਆ ਲਾ।
ਆਈ ਨਹੀਂ ਅੱਜ ਰੋਟੀਆਂ ਨਹੀਂ ਅੱਜ ਅੱਜ ਤਾਂ ਮੱਠੀਆਂ ਮੁੱਠੀਆਂ ਆਈਆਂ ਨੇ ਕੱਲੀਆਂ।
ਲੰਚ ਟਾਈਮ ਹੋ ਚੁੱਕਿਆ। ਡਾਈਨਿੰਗ ਟੇਬਲ ਸਾਡਾ ਡਾਈਨਿੰਗ ਟੇਬਲ ਦੇਖੋ ਜੱਟਾਂ ਦਾ, ਹਨਾ ਜੀ ਮੇਰੀ ਓਏ ਆਪਣਾ ਡਾਈਨਿੰਗ ਟੇਬਲ ਆਹੀ ਹੈ ਨਾ ਬਈ।
ਅੱਜ ਤਾਂ ਐ ਹੋਇਆ ਕਿੰਨੀ ਹਵਾ ਚੱਲੀ ਜਾਂਦੀ ਵਧੀਆ।
ਹੂੰ, ਹੋ ਗਿਆ।
ਦਾੜੀ ਵਿਚਾਰੀ ਦੀ ਕਾਲੀ ਹੋ ਗਈ ਦੇਖੀ ਓਏ, ਕੋਈ ਗੱਲ ਨਹੀਂ।
ਤੂੰ ਬੜਾ ਦਾੜੀ ਦੂੜੀ ਸੀ ਨਾ ਤੇਰੇ ਬਾਹੀਆਂ ਬੁਰੀਆਂ ਲਾਉਂ ਤੇ ਪੇੜਾ
ਡੈਡੀ ਨੇ ਕਿੱਦਾਂ ਆਖਿਆ ਤੈਨੂੰ ਓਏ? ਉਹ ਡੈਡੀ ਨੇ ਕਿੱਦਾਂ ਆਖਿਆ ਵੀ ਲਪੇੜਾ ਮਾਰਿਆ ਕਰ?
ਪਾਂਡਾ ਤਾਂ ਹੈ ਹੀ ਨਹੀਂ ਕੋਈ
ਉਹ ਡੈਡੀ ਨੇ ਕਿੱਦਾਂ ਆਖਿਆ ਲਪੇੜਾ ਮਾਰਿਆ ਕਰ? ਉਹ ਡੈਡੀ ਨੇ ਕਿੱਦਾਂ ਆਖਿਆ ਕਰ ਲਪੇੜਾ ਮਾਰਿਆ ਕਰ?
ਹੋਰ। ਫਿਰ ਤਾਂ ਕਹਿੰਦੇ
ਕੱਲ ਵੀਡੀਓ ਦੇਖੀ ਜਾਂਦੀ ਡੈਡੀ।
ਬੰਦੇ ਖੜੇ ਜੀ ਕਿਵੇਂ ਸੂਰ ਫਿਰਦਾ ਇੱਥੇ ਜੰਗਲੀ। ਇਧਰ ਮਸ਼ੀਨ ਵੱਢੀ ਜਾਂਦੀ ਹੈ। ਸਾਨੂੰ ਅਸੀਂ ਤਕਸੀਮ ਕਰਾਈ ਹੈ ਹੁਣ ਜੀ। ਇਹ ਆਹ ਟਿੱਬਾ ਸਾਨੂੰ ਵੰਡਿਆ ਹੈਗਾ ਤੇ ਇੱਥੇ ਅਸੀਂ ਹੁਣ ਰੂੜੀ ਲਾਉਣੇ ਹੁੰਦੇ ਆ ਤੇ ਅਸੀਂ ਸਾਰੇ ਜਾਣੇ ਰੂੜੀ ਲਾਉਣ ਆਏ, ਨਾਲੇ ਇੱਥੋਂ ਆਹ ਟਿੱਬੇ ਚੋਂ ਮਿੱਟੀ ਭਰ ਕੇ ਲੈ ਜਾਂਗੇ। ਉਹ ਸਾਡੇ ਜਮੇਰੀ ਸਿੰਘ ਆਉਂਦੇ ਨੇ, ਆਹ ਸਾਡੇ ਹੋਰ ਪੰਮਾ ਨਾਜਮ ਜਸਮਨ ਪੀਟਾ। ਬੰਦੇ ਭਰਨ ਵੀ ਲੱਗੇ ਦੇਖੋ, ਨਾਜਮ ਵਰਗੇ ਹਿੰਮਤੀ ਬੰਦੇ। ਆਹ ਦੇਖੋ ਪੀਟਾ
ਮੈਂ ਕਿੱਥੇ ਜੇ ਬੱਟੀ ਤੇਰੇ ਕਹੀਂ ਕਰੀ ਹੈ।
ਜਮੇਰੀ ਬਾਈ ਐ ਨਹੀਂ ਇੱਥੇ ਗੱਡੀ ਨਾਲ ਨਹੀਂ ਆਇਆ ਹੈਗਾ, ਕਹੀ ਚੱਕ
ਤੁਸੀਂ ਤਾਂ ਆਏ ਹੋ।
ਪਾਪਾ ਮੈਨੇ ਪੈਰੀ ਬਣਾ ਲਿਆ ਸੀ।
ਉਹ ਪੈਰ ਨਾ ਵੜਾ ਨਹੀਂ ਪੰਮਿਆ। ਹਾਂ
ਕਿਹਦਾ ਲੈਣੇ?
ਕਿ ਟੱਕ ਚ ਕਿੰਨਾ ਭਾਰੂ ਬਾਈ?
ਮੈਂ ਇੱਕ ਟੱਕ ਦੂ ਕਿਲੋ ਭਰ, ਕਿਲੋ ਭਰ ਹੋਰ
ਹੈ ਕਿਲੋ ਹੈ ਬਸ ਕਿਲੋ। ਐਸਾ ਹੋਣਾ ਮੈਂ ਤਾਂ ਫਿਰ ਅੱਜ ਅੱਜ ਤੱਕ ਲੱਖਾਂ ਹੀ ਟਰਾਲੀਆਂ ਭਰਤੀਆਂ, ਮੈਂ ਕਰੋੜਾਂ ਕਿਲੋ ਭਾਰ ਉਹ ਕਰਤਾ ਹੋਊਗਾ।
ਰਹਿੰਦਾ ਤਾਂ ਬਹੁਤ ਟਰਾਲੀ ਤੇਰੀਆਂ ਕਿਹੜੇ ਲੋਟ ਆਈਆਂ।
ਹਾਂ ਨਾ
ਮੈਨੂੰ ਦੇ ਦੇ ਕੋੜ।
ਟਰਾਲੀ ਭਰ ਲਈ ਜਮੇਰੀ। ਇਧਰ ਦੇਖੋ ਨਾ, ਹੁਣ ਅਸੀਂ ਜਾ ਰਹੇ ਹਾਂ ਰੇਤੀ ਟਰਾਲੀ ਭਰ ਕੇ। ਦੇਖੋ ਸਾਰੇ ਟਰਾਲੀ ਬੈਠੇ ਭਾਵੇਂ ਹੱਥ।
ਹਾਂ ਜੀ, ਟਰਾਲੀ ਭਰਤੀ
ਠੀਕ ਹੈ ਜੀ।
ਚਾਰ ਹੋ ਜਾਣਗੀਆਂ।
ਬਲੈਕ ਡਾਇਮੰਡ ਇਸ ਵਕਤ ਪੰਜਾਬ ਦੀ ਸਭ ਤੋਂ ਕੀਮਤੀ ਚੀਜ਼ ਅਸੀਂ ਲੈ ਕੇ ਜਾ ਰਹੇ ਹਾਂ। ਪੰਜਾਬ ਦੇ ਪੰਜਾਬ ਦੀ ਜਿਹੜੀ ਸਭ ਤੋਂ ਕੀਮਤੀ ਚੀਜ਼ ਹੈ ਉਹ ਆਹ ਗਰੀਬੀ ਸਟੋਰ।
ਫਾਸਟ ਓਏ, ਫਾਸਟ।
ਦੇਖੋ ਬੰਦੇ ਕਿਵੇਂ ਜਿੰਦੇ ਲਾ ਰਹੇ ਨੇ।
ਹਲੇ ਵੀ ਬਾਹਰੇ ਬਾਹਰੇ ਬਾਅਦ ਚ ਨਿਕਲਣਾ, ਪਹਿਲਾਂ ਜਿੰਦਾ ਲਾ ਲਾ।
ਆਹ ਤਾਂ ਬਾਰਾਂ ਵਾਲੀ ਲਾਈਨ ਹੋ ਗਈ ਦੋ ਅੱਠ ਲੈਣੀਆਂ।
ਤੇ ਮਾਰੇ ਲਾਏਗਾ।
ਜਿੱਦਣ ਜਿੱਦਣ ਦੇ ਅਸੀਂ ਧਨੌਲੇ ਗੇੜੇ ਲਾਉਣ ਲੱਗੇ ਜੀ, ਪਹਿਲੀ ਵਾਰ ਇਹ ਕੰਮ ਹੋਇਆ। ਦੇਖੋ, ਸ਼ਾਮ ਦੇ ਚਾਰ ਵੱਜ ਚੁੱਕੇ ਨੇ ਤੇ ਸਾਡੇ ਓਏ ਖੋਲ ਬੈਰਿੰਗ ਤਾਂ ਉੱਧਰਲਾ ਖਰਾਬ ਆ। ਆਹ ਦੇਖੋ ਡਰਾਈਵਰ ਸਾਹਿਬ, ਬੈਰਿੰਗ ਉੱਧਰਲਾ ਟੁੱਟਿਆ ਹੈਗਾ, ਇਹ ਇੱਧਰ ਵਾਲਾ ਠੀਕ ਖੋਲਣ ਲੱਗ ਗਏ ਤੇ ਇਹ ਆਪਣਾ ਖੁੱਲ ਚੁੱਕਿਆ ਦਾ ਖੋਲਣਾ।
ਉਹਨਾਂ ਨੂੰ ਤਾਂ ਕੁਝ ਵੀ ਨਹੀਂ ਹੈਗਾ ਸਾਡੇ ਕੋਲੇ।
ਬੰਦੇ ਹੁਣ ਆਪਣੇ ਜਮੇਰੀ ਵਰਗੇ ਜੈਕ ਲੈ ਕੇ ਆ ਰਹੇ ਨੇ। ਆਪਾਂ ਹਾਲੇ ਤਿੰਨ ਚਾਰ ਕਿਲੋਮੀਟਰ ਦੂਰ ਆਏ ਸੀ ਘਰ ਤੋਂ, ਨਾ ਹੁਣ ਉੱਧਰ ਜਾਣ ਜੋਗੇ ਨਾ ਮੰਡੀ ਜਾਣ ਜੋਗੇ। ਇੱਕ ਪਿੱਛੇ ਟਰੈਕਟਰ ਹੋਰ ਖੜਾ। ਹਾਲੇ
ਹੁਣ ਖਿੱਚ ਲੋਗਾ ਪਲਾਸ ਨਾ ਯਾਰ, ਖੜ ਜਾ ਇਧਰੋਂ ਸਿੱਧੀ ਖੜ ਜਾ, ਸਿੱਧੀ ਹੋਈ ਇੱਥੋਂ ਖੜ ਜਾ।
ਉਹ ਖੜ ਜਾ, ਖੜ
ਮਿੱਠਾ ਭਤੀਜਾ ਕਹਿੰਦਾ ਰਾਹ ਤਕੜਾ ਹੀ ਖੜ ਗਿਆ ਹੈ ਓਏ।
ਹੋਈ ਤਾਂ ਪਈ ਆ ਜਮੇਰੀ ਯਾਰ। ਹੂੰ
ਮਿੱਠਾ ਭਤੀਜਾ ਰਾਹ ਤਕੜਾ ਹੀ ਖੜ ਗਿਆ।
ਹੂੰ
ਖੋਲ ਇਹ ਤਾਂ ਟਾਇਰ ਖੋਲ ਲਿਆ।
ਆ ਕੱਢਣੇ ਦੱਸ, ਆਹ ਕੜਾਇਆ
ਫਿਰ ਆਇਆ ਤੇ ਕੱਟ ਕੇ ਕਰੋਗੇ ਜੇ ਕੱਢਣਾ ਕੱਢ ਲੈ।
ਇਹ ਕਿੱਥੇ ਕਿ ਨਿਕਲ ਆਉਂਦਾ ਜੀ?
ਇਹ ਛੋਟਾ ਹੈ ਨਾ।
ਬੈਰਿੰਗ
ਪੁਰਾਣਾ ਲਾ ਦੇ ਸਾਲਾ, ਜਿਹੜਾ ਲੋਟ ਆ ਗਿਆ ਉਹੀ ਲਾ ਦੇ।
ਆਪਾਂ ਜਮਾ ਧੋ ਧਾ ਕੇ ਰੈਡੀ ਕਰ ਲਿਆ ਜੀ, ਸਾਫ ਸੂਫ ਕਰਕੇ, ਪਰ ਬੈਰਿੰਗ ਸਹੀ ਨਹੀਂ ਆਇਆ, ਦੁਕਾਨ ਤੋਂ ਲੈਣ ਗਏ ਨੇ।
ਹਾਂ,
ਕੰਮ ਇਹ ਕਲੱਲਾ ਹੋਇਆ ਖੜਾ, ਦੇਖੋ ਤੁਸੀਂ ਬੰਦੇ ਬੰਦੇ ਕੀ ਕੰਮ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਦੇਖੋ ਤੁਸੀਂ, ਉਹ ਪਿੱਛੇ ਆਪਣਾ ਫੋਰਡ ਖੜਾ। ਮੇਰੀ ਕਿੰਨਾ ਟਾਈਮ ਲੱਗੂ?
ਲੱਗ ਜਾਣਗੇ ਪੌਣੇ ਕੁ ਪੰਜ ਘੰਟੇ।
ਪੌਣੇ ਪੰਜ ਘੰਟੇ।
ਇਹ ਬੈਰਿੰਗ ਮਿਲੂਗਾ ਫੇਰ ਹੀ ਹੈ।
ਬੈਰਿੰਗ ਬੈਰਿੰਗ ਪਾਉਣਾ ਕਿ ਬੈਰਿੰਗ ਨਵਾਂ ਬਣਾਉਣਾ?
ਆਪਣਾ ਜੇ ਬੈਰਿੰਗ ਮਿਲੂਗਾ ਤਾਂ ਫੇਰ ਹੀ ਹੈ। ਇਹਦਾ ਸਮਾਨ ਮਿਲਦਾ ਤਾਂ ਹੈ ਨਹੀਂ।